ਉਧਰ ਪਟਿਆਲਾ ਦੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਨੇ ਪੂਰੇ ਜ਼ਿਲ੍ਹਾ ਨਿਵਾਸੀ ਅਤੇ ਵੋਟਰਾਂ ਨੂੰ ਆਪਣੇ ਲੋਕਤੰਤਰੀ ਹੱਕ ਦੀ ਵੱਧ ਤੋਂ ਵੱਧ ਵਰਤੋਂ ਕਰਕੇ ਇੱਕ ਜੂਨ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਚੋਣਾਂ ਦਾ ਸਮਾਂ ਹੈ ਤੇ ਕੱਲ ਤੋਂ ਪਟਿਆਲਾ ਤੇਰਾਂ ਜਿਹੜਾ ਆਪਣਾ ਪਾਰਲੀਮੈਂਟਰੀ ਹਲਕਾ ਹੈ, ਉਹਦੇ ਵਿੱਚੋਂ ਆਪਾਂ ਨਾਮਾਂਕਨ ਪੱਤਰ ਜਿਹੜੇ ਹੈਗੇ ਆ, ਉਹ ਨਾਮੀਨੇਸ਼ਨ ਫਾਰਮਸ ਰਿਸੀਵ ਕਰਨਾ ਸ਼ੁਰੂ ਕਰ ਦੇਣਗੇ ਤੇ ਚੌਦਾਂ ਤਾਰੀਖ ਤੱਕ ਆਪਾਂ ਇਹ ਫਾਰਮ ਲੈਣੇ ਨੇ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਕੈਂਡੀਡੇਟਸ ਜਿਹੜੇ ਫਾਈਨਲ ਜਿਹੜੇ ਚੋਣ ਲੜਨ ਵਾਲੇ ਹੋਣਗੇ, ਉਹ ਸਤਾਰਾਂ ਤਾਰੀਖ ਨੂੰ ਫਾਈਨਲ ਹੋ ਜਾਣਗੇ ਤੇ ਉਸ ਤੋਂ ਬਾਅਦ ਲਗਭਗ ਚੌਦਾਂ ਦਿਨਾਂ ਦਾ ਸਮਾਂ ਹੈ ਕਿ ਜਦ ਆਪਾਂ ਇੱਕ ਤਾਰੀਖ ਨੂੰ ਵੋਟਾਂ ਪਾਉਣੀਆਂ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਇਹ ਜਿਹੜਾ ਵੋਟ ਦਾ ਅਧਿਕਾਰ ਹੈ, ਬੜਾ ਮਹੱਤਵਪੂਰਨ ਅਧਿਕਾਰ ਹੈ ਤੇ ਕਾਫੀ ਸਾਰੀ ਕੁਰਬਾਨੀਆਂ ਕਰਕੇ ਹੀ ਸਾਨੂੰ ਇਹ ਪ੍ਰਾਪਤ ਹੋਇਆ ਹੈ ਤੇ ਆਪਾਂ ਕਈ ਵਾਰੀ ਜਿਹੜਾ ਹੈਗਾ ਇਸ ਅਧਿਕਾਰ ਨੂੰ ਇਸਤੇਮਾਲ ਵਿੱਚ ਨਹੀਂ ਲਿਆਂਦੇ ਤੇ ਇਹਦੀ ਮਹੱਤਤਾ ਨਹੀਂ ਸਮਝਦੇ। ਤੇ ਮੈਂ ਬੇਨਤੀ ਇਹ ਕਰਾਂਗਾ ਕਿ ਆਪਾਂ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਉਹਨਾਂ ਕੁਰਬਾਨੀਆਂ ਦਾ ਆਦਰ ਕਰੀਏ, ਉਹਨਾਂ ਦਾ ਆਦਰ ਕਰੀਏ, ਉਹਨਾਂ ਦੀ ਨਾ ਮਾਣ ਰੱਖੀਏ ਤੇ ਇਸ ਵਾਰ ਜ਼ਰੂਰ ਇੱਕ ਤਾਰੀਖ ਨੂੰ ਆਪਾਂ ਬੂਥਾਂ ਤੇ ਜਾ ਕੇ ਵੱਧ ਚੜ੍ਹ ਕੇ ਵੋਟ ਪਾਈਏ ਤੇ ਪੂਰੇ ਪੰਜਾਬ ਵਿੱਚ ਤੇ ਦੇਸ਼ ਭਰ ਵਿੱਚ ਸਭ ਤੋਂ ਵੱਧ VOTING ਵਾਲਾ ਜਿਹੜਾ ਹੈਗਾ ਪਾਰਲੀਮਾਨੀ ਹਲਕਾ ਆਪਾਂ ਪਟਿਆਲਾ ਨੂੰ ਬਣਾਈਏ। ਇੱਕ ਵਾਰ ਫਿਰ ਬੇਨਤੀ ਕਰਦਾ।